ਚਾਰ ਘਰ ਢਾਹ ਦੇਣ ਦੇ ਨਾਲ ਸਾਡੀ ਜਵਾਨੀ ਨੂੰ ਰਸਤਾ ਮਿਲ ਜਾਏਗਾ? ਇਹ ਅੱਜ ਵਾਲੀ ਕੀ ਕਾਰਵਾਈ ਦੇ ਕੀ ਜਿਹੜੇ ਹਨ, ਦਹਿਸ਼ਤ ਪੈਦਾ ਕਰਕੇ ਕਦੀ ਵੀ ਚੀਜ਼ਾਂ ਨੂੰ ਨਹੀਂ ਖਤਮ ਕੀਤਾ ਜਾ ਸਕਦਾ। ਦਹਿਸ਼ਤ ਕੇਵਲ ਆਪਣੀ ਤਿਜੋਰੀਆਂ ਭਰਨ ਦੀ ਮਦਦ ਤੇ ਕਰ ਸਕਦੀ ਹੈ। ਦਹਿਸ਼ਤ ਕਦੀ ਵੀ ਤੁਹਾਨੂੰ ਸੁਧਾਰ ਦੇ ਰਸਤੇ ਖੋਲ੍ਹ ਕੇ ਨਹੀਂ ਦਿੰਦੀ। ਚਰਚਾ ਤੇ ਇਸ ਗੱਲ ਦੀ ਚੱਲ ਰਹੀ ਹੈ ਕਿ ਜਿਨ੍ਹਾਂ ਦੇ ਘਰ ਢਾਏ ਜਾ ਰਹੇ ਨੇ, ਉਹ ਵੱਡੇ ਸਮਗਲਰ ਨਹੀਂ ਆ।
ਇੱਕ ਨਾ ਰਿਪੋਰਟ ਪਬਲਿਸ਼ ਹੋਈ ਆ ਦਾ ਟ੍ਰਿਬਿਊਨ ਦੇ ਵਿੱਚ, ਇੱਕ ਡਾਟਾ ਪ੍ਰਕਾਸ਼ਿਤ ਕੀਤਾ ਗਿਆ ਵੀ 20% ਤੋਂ ਵੱਧ ਪੰਜਾਬ ਪੁਲਿਸ ਦੇ ਇਹੋ ਜਿਹੇ ਮੁਲਾਜ਼ਮ ਨੇ ਜਿਨ੍ਹਾਂ ਦੀ ਸੋਚ ਮਾਨਸਿਕਤਾ ਇਹੋ ਜਿਹੀ ਹੈ ਵੀ ਅਸੀਂ ਲੋਕਾਂ ਦੇ ਉੱਤੇ ਦਬਾਅ ਪਾ ਕੇ ਰੱਖਾਂਗੇ।
ਇੱਥੇ ਤੇ 100% ਪੁਲਿਸ ਦੀ ਨੀਅਤ ਵਿੱਚ ਇਹ ਹੈ ਕਿ ਲੋਕਾਂ ਨੂੰ ਡਰਾ ਕੇ ਰੱਖਣਾ। ਲੋਕ ਅੰਗਦ ਰਖਵਾਲੇ ਕਿੱਥੇ ਨੇ? ਇਹ ਤੇ ਜਦੋਂ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਦੇਖੋ ਤੇ ਉਸੂਲਾਂ ਨੂੰ ਤੋੜਦੇ ਦਿਖਾਈ ਦੇਣਗੇ। ਜਦੋਂ ਲੋਕਾਂ ਦੀ ਵਾਰੀ ਆਣਗੀ ਤੇ ਨਜਾਇਜ਼ ਭਾਵੇਂ ਉਹ ਇਹ ਚਲਾਨ ਕੱਟਣ ਦੀ ਗੱਲ ਵੀ ਹੋਏਗੀ, ਉਹ ਕੇਵਲ ਮਹੀਨਾ ਦੇ ਦੇ ਕੇ ਥਾਣਿਆਂ 'ਚ ਲੱਗਣ ਵਾਲੀ ਗੱਲ ਹੈ। ਕਿਸੇ ਨਸ਼ੇ ਦਾ ਹਮਾਇਤੀ ਜਾਂ ਵਰਤਣ ਵਾਲਾ ਬੰਦਾ ਪੁਲਿਸ ਵਿਭਾਗ ਵਿੱਚ ਨਹੀਂ ਚਾਹੀਦਾ। ਜਦੋਂ ਪੁਲਿਸ ਵਿਭਾਗ ਨਸ਼ਈਆਂ ਤੋਂ ਖਾਲੀ ਹੋ ਜਾਏਗਾ, ਪੰਜਾਬ ਸਾਰੇ ਖਾਲੀ ਹੋ ਜਾਏਗਾ।
ਪੰਜਾ ਸੀ, ਯੋਗੀ ਆਦਿੱਤਿਆਨਾਥ ਨੇ ਪੀਲਾ ਪੰਜਾ ਚਲਾਇਆ, ਉਹ ਚਾਹੇ ਧਰਮ ਦੇ ਕਿਸੇ ਖਾਸ ਧਰਮ ਦੇ ਵਿਰੁੱਧ ਸੀ। ਉਹੀ ਪੰਜਾਬ ਸਰਕਾਰ ਪੰਜਾਬ ਦੇ ਵਿੱਚ ਕਰਨਾ ਚਾਹੁੰਦੀ ਹੈ, ਪੀਲਾ ਪੰਜਾ ਲਿਆ ਕੇ ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕਰਨਾ ਚਾਹੁੰਦੀ ਹੈ।
ਨਹੀਂ, ਇਹ ਨਾ ਦਰਅਸਲ ਕੁਝ ਵੀ ਨਹੀਂ ਕਰਨਾ ਚਾਹੁੰਦੀ, ਵੋਟਾਂ ਲੈਣੀਆਂ ਚਾਹੁੰਦੀ। ਇਹ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾ ਰਹੇ, ਦਿੱਲੀ ਹਾਰ ਗਏ ਨੇ। ਜੇ ਦਿੱਲੀ ਜਿੱਤ ਜਾਂਦੇ ਤੇ ਪੀਲਾ ਪੰਜਾ ਇੱਥੇ ਨਹੀਂ ਚੱਲਦਾ।
ਕੀ ਗੱਲ, ਇੱਕ ਪਾਸੇ ਤਾਂ ਪੁਲਿਸ ਜਿਹੜੀ ਸਹੁੰਆਂ ਖਾ ਕੇ, ਸੰਵਿਧਾਨ ਦੀ ਸਹੁੰ ਚੁੱਕ ਕੇ ਸਾਹਮਣੇ ਆਂਦੀ ਆ ਵੀ ਅਸੀਂ ਲੋਕਾਂ ਦੇ ਹੱਕ ਲਈ ਕੰਮ ਕਰਾਂਗੇ, ਪਰ ਉਹੀ ਪੁਲਿਸ ਇੱਕ ਜ਼ਬਰ ਤੇ ਉਤਰ ਆਂਦੀ ਆ, ਜ਼ੁਲਮ ਤੇ ਉਤਰ ਆਂਦੀ ਆ।
ਉਹ ਦੇਸ਼ ਦੀ ਸਰਹੱਦ ਦਾ ਰਾਖਾ ਹੈ ਤੇ ਜੇ ਉਹਦਾ ਮਾਨ ਸਨਮਾਨ ਨਹੀਂ ਤੇ ਆਮ ਬੰਦੇ ਦਾ ਮਾਨ ਸਨਮਾਨ
ਕੀ ਮਾਨ ਸਨਮਾਨ? ਜਿਵੇਂ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੋਂ ਕਿਸਾਨਾਂ ਨੂੰ ਖਦੇੜਿਆ ਗਿਆ, ਉਸ ਤੋਂ ਬਾਅਦ ਚੰਡੀਗੜ੍ਹ ਤੋਂ ਜਾਂ ਮੋਹਾਲੀ ਦੇ ਏਰੀਏ ਤੋਂ ਵੱਖ-ਵੱਖ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ 'ਚ ਡੱਕਿਆ ਗਿਆ। ਇੱਥੇ ਵੀ ਹਿਊਮਨ ਰਾਈਟ ਦੀ ਵਾਇਲੇਸ਼ਨ ਹੁੰਦੀ ਹੈ ਤੇ ਸੰਵਿਧਾਨ ਦੀ ਜਿਹੜੀ ਉਲੰਘਣਾ ਕੀਤੀ ਜਾਂਦੀ ਹੈ।
ਕਿਸਾਨ ਤੇ ਮਜ਼ਦੂਰ ਸਾਰੇ ਇਕੱਠੇ ਨੇ। ਆਉਣ ਵਾਲਾ ਸਮਾਂ ਉਹਨਾਂ ਦਾ ਗੁੱਸਾ ਇਹਨਾਂ ਤੇ ਰਾਜਨੀਤਿਕ ਤੌਰ ਤੇ ਨਿਕਲੇਗਾ। ਜਿਨ੍ਹਾਂ ਵੋਟਾਂ ਪਾ ਕੇ 92 ਦਿੱਤੀਆਂ ਸਨ, ਹੋ ਸਕਦਾ 12 ਤੱਕ ਵੀ ਨਹੀਂ ਜਾਣ ਦੇਣ।
ਪੰਜਾਬ ਦੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਪੰਜਾਬ ਦੇ ਹੱਕਾਂ ਪ੍ਰਤੀ ਮੁੱਦੇ ਉੱਠਣੇ ਚਾਹੀਦੇ ਸੀ, ਉੱਥੇ ਸਿਰਫ ਹਾਸਾ ਠਾਠਾ ਕਰਕੇ ਹੀ ਪੰਜਾਬ ਦੇ ਸੀਐਮ ਮੁੜ ਜਾਂਦੇ ਨੇ।
ਉਹਦੇ ਕੋਲ ਇੱਕੋ ਭਾਸ਼ਣ ਨਫ਼ਰਤ, ਉਹਨੇ ਵਿਰੋਧੀਆਂ ਨੂੰ ਅਬਾ ਤਬਾ ਬੋਲਣਾ ਹੁੰਦਾ ਹੈ, ਮਜ਼ਾਕ ਉਡਾਉਣਾ ਹੁੰਦਾ ਹੈ, ਭਾਵੇਂ ਉਹਨਾਂ ਦੇ ਪਿਓ ਤੋਂ ਵੱਡੀ ਉਮਰ ਦਾ ਹੋਵੇ, ਉਹਨੂੰ ਕੋਈ ਲੱਥੀ ਚੜ੍ਹੀ ਨਹੀਂ ਹੈ ਕਿ ਮੈਂ ਕੀ ਬੋਲ ਰਿਹਾ, ਕੀ ਨਹੀਂ ਬੋਲ ਰਿਹਾ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਣਾ ਬਜਟ ਪੇਸ਼ ਕੀਤਾ ਗਿਆ। ਬਜਟ ਸੀ 13 ਅਰਬ ਤੋਂ ਵੱਧ ਦਾ, ਪਿਛਲੇ ਸਾਲ ਨਾਲੋਂ 10% ਦਾ ਵਾਧਾ ਦੇਖਿਆ ਗਿਆ।
ਖਾਸ ਕਰਕੇ ਹੁਣ ਜਥੇਦਾਰਾਂ ਦਾ ਪਦਵੀਆਂ ਤੇ ਬਿਠਾਉਣਾ, ਉਹਨਾਂ ਨੂੰ ਪਦਵੀਆਂ ਤੋਂ ਮੁਕਤ ਕਰਨਾ, ਉਹ ਇਹ ਜਿਹੜਾ ਨਾ ਮਜ਼ਾਕ ਬਣਾ ਕੇ ਰੱਖ ਦਿੱਤਾ।
ਸਤਿ ਸ਼੍ਰੀ ਅਕਾਲ, ਮੈਂ Gurpyar Singh, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਗੱਲਬਾਤ ਕਰਾਂਗੇ ਅੱਜ ਅਸੀਂ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ। ਮੌਜੂਦਾ ਸਮੇਂ ਦੇ ਵਿੱਚ ਪੰਜਾਬ ਦੇ ਹਾਲਾਤ ਬੜੇ ਬਦਤਰ ਬਣ ਚੁੱਕੇ ਨੇ, ਚਾਹੇ ਉਹ ਕਿਸਾਨੀ ਅੰਦੋਲਨ ਨੂੰ ਲੈ ਕੇ ਨੇ, ਚਾਹੇ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਹੈ, ਚਾਹੇ ਪੰਜਾਬ ਸਰਕਾਰ ਦਾ ਰਵੱਈਆ। ਸੋ ਸਾਰੀ ਗੱਲਬਾਤ ਦੌਰਾਨ ਅੱਜ ਸਾਡੇ ਵਿੱਚ ਮੌਜੂਦ ਹੋਣਗੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਕੇਵਲ ਸਿੰਘ ਜੀ। ਸੋ ਬਾਬਾ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿਆਨੀ ਜੀ, ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ, ਜੋ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਰਹੀ ਹੈ ਰੀਸੈਂਟਲੀ ਪਿਛਲੇ ਦਿਨਾਂ ਦੇ ਵਿੱਚ, ਉਸ ਬਾਰੇ ਤੁਹਾਡੇ ਕੀ ਵਿਚਾਰ ਨੇ?
ਦੇਖੋ, ਪਹਿਲੀ ਗੱਲ ਹੈ ਕਿ ਜੇ ਅਸੀਂ ਪੰਜਾਬ ਪੁਲਿਸ ਦੇ ਜਦੋਂ ਵੱਡੇ ਸੰਦਰਭ 'ਚ ਗੱਲ ਕਰਦੇ ਹਾਂ ਤੇ ਸਾਰੇ ਦੇਸ਼ ਵਿੱਚ ਪੰਜਾਬ ਪੁਲਿਸ ਦਾ ਜਿਹੜਾ ਰੁਤਬਾ ਕਿਸੇ ਜ਼ਮਾਨੇ ਅੰਦਰ ਸਭ ਤੋਂ ਉੱਪਰ ਗਿਣਿਆ ਜਾਂਦਾ ਰਿਹਾ। ਜੀ। ਜਦੋਂ ਅਸੀਂ ਪੰਜਾਬ ਪੁਲਿਸ ਦਾ ਰਾਜਨੀਤਿਕ ਹੱਥਾਂ ਦੇ ਵਿੱਚ ਵਰਤੇ ਜਾਣ ਦਾ ਜਿਹੜਾ 84 ਤੋਂ ਬਾਅਦ ਦਾ ਸਿਲਸਿਲਾ ਸ਼ੁਰੂ ਹੁੰਦਾ ਹੈ, ਜੀ, ਬਿਲਕੁਲ। ਉਹ ਤੋਂ ਚਲਦਿਆਂ ਚਲਦਿਆਂ ਹੁਣ ਪੰਜਾਬ ਪੁਲਿਸ ਜਿਹੜੀ ਹੈ ਅੱਜ ਕਿ ਉਹ ਲੋਕਾਂ ਦੇ ਨਾਲ ਖੜੀ ਦਿਖਾਈ ਨਹੀਂ ਦਿੰਦੀ। ਤੇ ਸਟੇਟ ਨਾਲ ਖੜੀ ਦਿਖਾਈ ਦਿੰਦੀ ਹੈ, ਜਦੋਂ ਕਿ ਇਹਨਾਂ ਦੀ ਜ਼ਿੰਮੇਵਾਰੀ ਜਿਹੜੀ ਹੈ ਲੋਕਾਂ ਦੀ ਜਾਨ ਮਾਲ ਦੀ ਰਾਖੀ ਲਈ, ਜੀ। ਉਹਨਾਂ ਦੀ ਜ਼ਿੰਦਗੀ ਦੇ ਪਰਥਾਏ ਜਿਹੜੀਆਂ ਉਹਨਾਂ ਨੂੰ ਜੋ ਸਹੂਲਤਾਂ ਨੇ ਉਹਨਾਂ ਨੂੰ ਦੇਣ ਦੇ ਲਈ, ਜੀ। ਨਾਲ ਮਦਦਗੀਰ ਬਣਨ ਦੀ ਹੋਣੀ ਚਾਹੀਦੀ ਹੈ। ਮਦਦਗੀਰ ਦੀ ਥਾਂ ਤੇ ਇਹਨਾਂ ਦਾ ਕੰਮ ਜਿਹੜਾ ਹੈ ਕੋ ਹੱਕ ਨਾਹੱਕ ਖੋਹਣ ਦੀ ਜਿਹੜੀ ਗੱਲ, ਉਹਨੇ ਪੈਰਵਾਈ ਗਲਤ ਬੰਦਿਆਂ ਨਾਲ ਚੱਲਣਾ, ਉੱਥੇ ਜਾ ਖੜ ਜਾਂਦੀ ਹੈ। ਤੇ ਮੈਨੂੰ ਜਾਪਦਾ ਹੈ ਤੁਸੀਂ ਵੱਡੀ ਗੱਲ ਕਰਦੇ ਪਏ ਹੋ, ਨਸ਼ਿਆਂ ਦੇ ਬਾਰੇ ਪੰਜਾਬ ਪੁਲਿਸ ਦੀ ਕਾਰਵਾਈ ਦੀ ਗੱਲ ਕਰਦੇ ਪਏ ਹੋ। ਜੀ। ਇਹ ਕਿਹੜੀ ਕਾਰਵਾਈ ਕਰਨੀ, ਕਿਹੜੀ ਨੀਤੀ ਦੀ ਗੱਲ ਕਰਨੀ, ਨੌਜਵਾਨਾਂ ਲਈ ਕੀ ਸੋਚ ਕੇ ਕਾਰਵਾਈ ਕਰਨੀ, ਇਹਨਾਂ ਕੋਲ ਪਲੈਨਿੰਗ ਕੀ ਹੈ? ਸਭ ਤੋਂ ਪਹਿਲੀ ਚੀਜ਼ ਹੈ ਕਿ ਮੰਨ ਲਓ ਕਿ ਮੇਰੇ ਚ ਮੈਂ ਇੱਕ ਚਾਹੁੰਦਾ ਕਿ ਇਹ ਵਿਗਾੜ ਪੈਦਾ ਹੋ ਗਿਆ, ਇਹ ਖਤਮ ਕਰਨਾ ਹੈ, ਉਹਦੇ ਸੁਧਾਰ ਦੀਆਂ ਸੰਭਾਵਨਾਵਾਂ ਦਾ ਕੋਈ ਖਾਕਾ ਤਿਆਰ ਕਰ ਲਿਆ? ਹਾਂਜੀ। ਬਿਲਕੁਲ। ਕੀ ਚਾਰ ਘਰ ਢਾਹ ਦੇਣ ਦੇ ਨਾਲ ਸਾਡੀ ਜਵਾਨੀ ਨੂੰ ਰਸਤਾ ਮਿਲ ਜਾਏਗਾ? ਉਹ ਠੀਕ ਰਸਤੇ ਤੇ ਆ ਜਾਏਗੀ? ਉਹ ਦੁਬਾਰਾ ਉਹਦੇ ਮਗਰ ਲੀਹਾਂ ਤੇ ਨਹੀਂ ਜਾਏਗੀ? ਜੀ। ਅੱਜ ਕਿੰਨੇ ਸਮੇਂ ਤੋਂ ਅਸੀਂ ਇਹ ਕੁਝ ਕਰਦੇ ਆ ਰਹੇ ਹਾਂ ਤੇ ਸਾਨੂੰ ਪਤਾ ਹੈ ਕਿ ਕੋਈ ਚੀਜ਼ ਭਾਵੇਂ ਬੇਈਮਾਨੀ ਹੈ, 10 ਫੜ ਲਓ ਤੇ 50 ਪੈਦਾ ਹੋ ਜਾਂਦੇ ਨੇ, ਬਿਲਕੁਲ। ਚੋਰ 15 ਫੜ ਲਓ ਤੇ 85 ਹੋਰ ਨਵੇਂ ਜੰਮ ਪੈਂਦੇ ਨੇ। ਜੀ। ਕਿ ਨਸ਼ਿਆਂ ਨੂੰ ਅੱਜ ਪਹਿਲੀ ਵਾਰ ਇਹ ਕਰਨ ਲੱਗੇ ਨੇ? ਇਹਨਾਂ ਪਹਿਲਾਂ ਕਿਸੇ ਸਰਕਾਰ ਨੇ ਨਸ਼ਿਆਂ ਖਿਲਾਫ ਕਾਰਵਾਈ ਨਹੀਂ ਕੀਤੀ। ਬਿਲਕੁਲ। ਕਿ ਪੁਲਿਸ ਪਹਿਲੀ ਵਾਰ ਇਸ ਤਰ੍ਹਾਂ ਜਾ ਕੇ ਕੰਮ ਕਰਨ ਲੱਗੀ ਹੈ, ਪਹਿਲਾਂ ਕਦੇ ਪੁਲਿਸ ਨੇ ਕੰਮ ਨਹੀਂ ਕੀਤਾ? ਸਾਰੇ ਵੱਡੇ ਸਵਾਲ ਨੇ ਜਿਹਨੂੰ ਦੇਖਣਾ ਪਏਗਾ। ਜੇ ਪਹਿਲੀਆਂ ਕਾਰਵਾਈਆਂ ਦੇ ਨਤੀਜੇ ਸਾਡੇ ਕੋਲ ਸਾਰਥਕ ਨਹੀਂ, ਜੀ। ਤੇ ਅੱਜ ਵਾਲੀ ਕੀ ਕਾਰਵਾਈ ਦੇ ਕੀ ਜਿਹੜੇ ਹਨ, ਦਹਿਸ਼ਤ ਪੈਦਾ ਕਰਕੇ ਕਦੀ ਵੀ ਚੀਜ਼ਾਂ ਨੂੰ ਨਹੀਂ ਖਤਮ ਕੀਤਾ ਜਾ ਸਕਦਾ। ਦਹਿਸ਼ਤ ਕੇਵਲ ਆਪਣੀ ਤਿਜੋਰੀਆਂ ਭਰਨ ਦੀ ਮਦਦ ਤੇ ਕਰ ਸਕਦੀ ਹੈ। ਬਿਲਕੁਲ। ਦਹਿਸ਼ਤ ਕਦੀ ਵੀ ਤੁਹਾਨੂੰ ਸੁਧਾਰ ਦੇ ਰਸਤੇ ਖੋਲ੍ਹ ਕੇ ਨਹੀਂ ਦਿੰਦੀ ਤੇ ਹਮੇਸ਼ਾ ਦਹਿਸ਼ਤ ਵਿੱਚੋਂ ਹਮੇਸ਼ਾ ਦਹਿਸ਼ਤਗਰਦ ਪੈਦਾ ਹੁੰਦੇ ਨੇ। ਇਹ ਤਾਂ ਦਬਾਉਣ ਦੇ ਨਾਲ ਅਗਰ ਉਹਨਾਂ ਦੇ ਮਨ ਜਿੱਤਣੇ ਨੇ, ਢੰਗ ਤਰੀਕੇ ਬਦਲਣੇ ਪੈਣਗੇ, ਉਹਨਾਂ ਤੱਕ ਪਹੁੰਚ ਕਰਨੀ ਪਏਗੀ। ਉਹ ਕਿਉਂ ਵੇਚਣ ਵਾਲੇ ਪਾਸੇ ਗਏ, ਕਿਉਂ ਵਰਤਣ ਵਾਲੇ ਪਾਸੇ ਗਏ? ਜੀ। ਚਰਚਾ ਤੇ ਇਸ ਗੱਲ ਦੀ ਚੱਲ ਰਹੀ ਹੈ ਕਿ ਜਿਨ੍ਹਾਂ ਦੇ ਘਰ ਢਾਏ ਜਾ ਰਹੇ ਨੇ, ਉਹ ਵੱਡੇ ਸਮਗਲਰ ਨਹੀਂ ਹਨ।
ਹਾਂ, ਬਿਲਕੁਲ।
ਉਹ ਲੋਕ ਨੇ ਜਿਨ੍ਹਾਂ ਨੂੰ ਪਹਿਲਾਂ ਇਹਨਾਂ ਨਸ਼ਿਆਂ ਦੇ ਆਦੀ ਬਣਾਇਆ, ਆਦੀ ਬਣਨ ਤੋਂ ਬਾਅਦ ਫਸ ਗਏ, ਫਸਣ ਤੋਂ ਬਾਅਦ ਉਹਨਾਂ ਨੂੰ ਮਜਬੂਰਨ ਉਹਨਾਂ ਵਾਲੇ ਪਾਸੇ ਧੱਕ ਦਿੱਤਾ ਗਿਆ। ਜੀ। ਉਹਨਾਂ ਧੱਕੇ ਹੋਏ ਲੋਕਾਂ ਨੂੰ ਜੇ ਜ਼ਿੰਦਗੀ ਮਾੜੀ ਮੋਟੀ ਧੱਕੇ ਨਾਲ ਜ਼ਿੰਦਗੀ ਜਿਊ ਰਹੇ ਨੇ, ਤੇ ਅੱਜ ਉਹਨਾਂ ਤੇ ਨਿਸ਼ਾਨਾ ਤੇ ਸੇਧਿਆ ਜਾ ਰਿਹਾ ਹੈ। ਪਰ ਜਿਹੜੇ ਮਗਰਲੇ ਪਾਸੇ ਸਾਰਾ ਕੁਝ ਇਸ ਦੀ ਮਾਂ ਬਣ ਕੇ ਮਗਰ ਕੰਮ ਕਰਦੇ ਨੇ, ਜੀ। ਉਹਨਾਂ ਨੂੰ ਹੱਥ ਪਾਉਣ ਦੇ ਲਈ ਕੋਈ ਤਿਆਰ ਨਹੀਂ। ਬਿਲਕੁਲ। ਅਸੀਂ ਚਰਚਾ ਕਰਦੇ ਹਾਂ ਕਿ ਇਹਦੇ ਚ ਪੁਲਿਸ ਭਾਈਵਾਲੀ ਨਹੀਂ ਹੈ?
ਜਿਹੜਾ ਭੱਜਿਆ ਇਹਨਾਂ ਦਾ ਪੁਲਿਸ ਅਧਿਕਾਰੀ ਜਿਹੜਾ ਭੱਜਿਆ ਹੋਇਆ ਨਸ਼ਿਆਂ ਦੇ ਖਿਲਾਫ, ਜਿਹਦੇ ਉੱਤੇ ਕਿੰਨਾ ਕੁਝ ਉਹਦੇ ਬਾਰੇ ਦੋਸ਼ ਲੱਗਦੇ ਪਏ ਨੇ, ਉਹ ਕਿੱਥੇ ਕਿੱਧਰ ਗਿਆ, ਕਿਉਂ ਨਹੀਂ ਫੜ ਕੇ ਲੈ ਕੇ, ਉਹਦਾ ਜਵਾਬ ਦੇਵੇ ਨਾ ਕਿ ਪੁਲਿਸ ਵਿੱਚ ਇਹੋ ਜਿਹੇ ਲੋਕ ਕਿਵੇਂ ਪੈਦਾ ਹੋ ਗਏ। ਆਮ ਬੱਚਿਆਂ ਦੀ ਤੇ ਅਸੀਂ ਕਹਿੰਦੇ ਹਾਂ ਕਿ ਉਹਨਾਂ ਕੋਲ ਰੁਜ਼ਗਾਰ ਨਹੀਂ ਹੈ ਜੀ, ਉਹਨਾਂ ਕੋਲ ਠੀਕ ਵਿਦਿਆ ਨਹੀਂ ਹੈ ਜੀ, ਤਾਂ ਇਸ ਪਾਸੇ ਪੈ ਗਏ। ਪੁਲਿਸ ਦਾ ਮੁਲਾਜ਼ਮ ਜੋ ਨੌਕਰੀ ਵੀ ਮਿਲੀ ਹੋਈ ਹੈ, ਪੈਸਾ ਵੀ ਮਿਲਦਾ ਹੈ, ਸਭ ਕੁਝ ਹੈ, ਉਹ ਨਸ਼ੇ ਵਰਤਣ ਵਿੱਚ ਵੀ ਅੱਗੇ। ਬਹੁਤ ਸਾਰਾ ਪੁਲਿਸ ਵਿਭਾਗ ਜਿਹੜਾ ਨਸ਼ੇ ਵਰਤਦਾ ਵੀ ਹੈ, ਬਹੁਤ ਸਾਰਾ ਵੇਚਣ ਵਾਲਿਆਂ ਦਾ ਹਿੱਸਾ ਬਣ ਕੇ ਵੀ ਕੰਮ ਕਰ, ਉਹ ਕਿਉਂ ਕਰ ਰਹੇ ਨੇ? ਦੋਸ਼ ਉਹਨਾਂ ਦਾ ਘੱਟ ਹੈ ਜਿਨ੍ਹਾਂ ਤੇ ਘਰ ਢਾਹ ਰਹੇ ਆ। ਪਹਿਲਾਂ ਇਹਨਾਂ ਦੇ ਘਰ ਢਾਓ ਨਾ, ਜਿਹੜੇ ਤੁਹਾਡੇ ਪੁਲਿਸ ਡਿਪਾਰਟਮੈਂਟ 'ਚ ਬੈਠੇ ਹੋਏ ਨੇ ਤੇ ਜਿਹੜੇ ਤੁਹਾਨੂੰ ਸਾਰਾ ਕੁਝ ਇਹ ਹੁਣ ਰਾਖੀ, ਨਾਲੇ ਸਰਕਾਰ ਦੇ ਸਾਹਮਣੇ ਹੋਰ ਤਰ੍ਹਾਂ ਦੇ, ਲੋਕਾਂ ਸਾਹਮਣੇ ਹੋਰ ਤਰ੍ਹਾਂ ਦੇ।
ਜੀ।
ਹਾਂਜੀ।
ਅੱਛਾ ਬਾਬਾ ਜੀ, ਇੱਕ ਨਾ ਰਿਪੋਰਟ ਪਬਲਿਸ਼ ਹੋਈ ਆ ਦਾ ਟ੍ਰਿਬਿਊਨ ਦੇ ਵਿੱਚ, ਇੱਕ ਡਾਟਾ ਪ੍ਰਕਾਸ਼ਿਤ ਕੀਤਾ ਗਿਆ ਵੀ 20% ਤੋਂ ਵੱਧ ਪੰਜਾਬ ਪੁਲਿਸ ਦੇ ਇਹੋ ਜਿਹੇ ਮੁਲਾਜ਼ਮ ਨੇ ਜਿਨ੍ਹਾਂ ਦੀ ਸੋਚ ਮਾਨਸਿਕਤਾ ਇਹੋ ਜਿਹੀ ਹੈ ਵੀ ਅਸੀਂ ਲੋਕਾਂ ਦੇ ਉੱਤੇ ਦਬਾਅ ਪਾ ਕੇ ਰੱਖਣਾ, ਲੋਕਾਂ ਨੂੰ ਡਰਾ ਕੇ ਰੱਖਣਾ ਤਾਂ ਜੋ ਲੋਕ ਸਾਡੇ ਕੰਟਰੋਲ 'ਚ ਰਹਿਣ। ਤੁਸੀਂ ਇਸ ਰਿਪੋਰਟ ਨੂੰ ਕਿਵੇਂ ਦੇਖਦੇ ਹੋ?
ਮੈਂ ਕਹਿੰਦਾ ਕਿ ਦੇਖੋ, ਮੈਨੂੰ ਜਿਹਨੇ ਰਿਪੋਰਟ ਦਿੱਤੀ, ਪਤਾ ਨਹੀਂ ਕਿਤਨਾ ਅੰਕੜੇ ਇਕੱਠੇ ਕੀਤੇ ਨੇ। ਇੱਥੇ ਤੇ 100% ਪੁਲਿਸ ਦੀ ਨੀਅਤ ਵਿੱਚ ਹੈ ਕਿ ਲੋਕਾਂ ਨੂੰ ਡਰਾ ਕੇ ਰੱਖੋ। ਇਹ ਇਹਨਾਂ ਦੀ ਵਰਦੀ ਦਾ ਨਾਂ ਹੀ ਡਰ ਹੋ ਗਿਆ। ਜਦੋਂ ਵਰਦੀ ਦਾ ਨਾਂ ਰਖਵਾਲਾ ਚਾਹੀਦਾ ਸੀ।
ਇੱਕ ਪਬਲਿਕ ਸਰਵੈਂਟ ਕਿਵੇਂ ਤਾਨਾਸ਼ਾਹ?
ਮੈਂ ਕਹਿੰਦਾ ਇਹ ਪੁਲਿਸ ਦਾ ਮਤਲਬ ਸੀ ਲੋਕ ਹੱਕਾਂ ਦੇ ਰਖਵਾਲੇ।
Right, right.
ਪਰ ਇਹ ਲੋਕ ਹੱਕਾਂ ਦੇ ਰਖਵਾਲੇ ਕਿੱਥੇ ਨੇ? ਇਹ ਤੇ ਜਦੋਂ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਦੇਖੋ ਤੇ ਅਸੂਲਾਂ ਨੂੰ ਤੋੜਦੇ ਦਿਖਾਈ ਦੇਣਗੇ। ਜਦੋਂ ਲੋਕਾਂ ਦੀ ਵਾਰੀ ਆਣਗੀ ਤੇ ਨਜਾਇਜ਼ ਭਾਵੇਂ ਉਹ ਇਹ ਚਲਾਨ ਕੱਟਣ ਦੀ ਗੱਲ ਵੀ ਹੋਏਗੀ, ਉਹ ਕੇਵਲ ਮਹੀਨਾ ਦੇ ਦੇ ਕੇ ਥਾਣਿਆਂ 'ਚ ਲੱਗਣ ਵਾਲੀ ਗੱਲ ਹੈ। ਇਹ ਕਿੰਨੀ ਕੁ ਯੋਗ ਹੈ ਜਿਹਦੀ ਚਰਚਾ ਆਮ ਚੱਲਦੀ ਹੈ, ਇਹਦੇ ਤੇ ਅੰਕੜੇ ਇਹੀ ਦੇ ਸਕਦੇ ਨੇ।
ਜੀ।
ਇਹ ਚੀਜ਼ ਸਾਨੂੰ ਇਹ ਦੇਖਣਾ ਪਏਗਾ ਕਿ ਅੱਜ ਜੋ ਕੁਝ ਹੋ ਰਿਹਾ ਹੈ ਜਾਂ ਜਿੱਥੇ ਪੁਲਿਸ ਸਾਡੀ ਪਹੁੰਚਾ ਦਿੱਤੀ ਗਈ ਹੈ, 20% ਦਾ ਇਹ ਨਹੀਂ ਡਰਾਉਂਦੇ, ਇਹ 100% ਹੀ ਪੁਲਸੀਆ ਡਰਾਉਂਦੇ। ਇਹ ਘਰ ਦੀ ਬਿੱਲੀ ਘਰੇ ਮਿਆਉਂ ਕਰਦੀ ਹੈ।
ਬਿਲਕੁਲ।
ਹਾਂਜੀ, ਇਹਨੂੰ ਜਿੱਥੇ ਮਿਆਉਂ ਕਰਨਾ ਚਾਹੀਦਾ, ਉੱਥੇ ਮਿਆਉਂ ਇਹਦੇ ਕੋਲ ਹੁੰਦਾ ਹੀ ਨਹੀਂ ਹੈ।
ਜੀ।
ਇਸ ਕਾਰਨ ਕਰਕੇ ਅੱਜ ਸਾਨੂੰ ਪੁਲਿਸ ਤੰਤਰ ਦੇ ਸੁਧਾਰ ਦੀ ਲੋੜ ਹੈ। ਅਗਰ ਪੁਲਿਸ ਤੰਤਰ ਦਾ ਸੁਧਾਰ ਹੋ ਜਾਏ, ਉਹਦਾ ਇੱਕ ਛਾਨਣਾ ਲੱਗ ਜਾਏ, ਜਿਹੜੀ ਕਾਣੀ ਅਫਸਰਸ਼ਾਹੀ ਹੈ, ਜੋ ਨਸ਼ੇ ਨਾਲ ਜੁੜੀ ਹੋਈ ਹੈ, ਭਾਵੇਂ ਘਰ ਵਿੱਚ ਬਹਿ ਕੇ ਪੀ ਰਿਹਾ ਹੈ, ਭਾਵੇਂ ਧੀ ਦੇ ਵਿਆਹ ਤੇ ਪੀ ਰਿਹਾ ਹੈ, ਜਾਂ ਦੂਜੇ ਥਾਵਾਂ ਤੇ ਜਾ ਕੇ ਹੋਟਲਾਂ ਦੀਆਂ ਪਾਰਟੀਆਂ ਜਾਂ, ਉਹ ਸਾਰੇ ਬੰਦੇ ਛੱਡ ਕੇ ਬਾਹਰ ਕੱਢ ਦੇ। ਇੱਕ ਵੀ ਬੰਦਾ ਕਿਸੇ ਨਸ਼ੇ ਦਾ ਹਮਾਇਤੀ ਜਾਂ ਵਰਤਣ ਵਾਲਾ ਬੰਦਾ ਪੁਲਿਸ ਵਿਭਾਗ ਵਿੱਚ ਨਹੀਂ ਚਾਹੀਦਾ। ਜਦੋਂ ਪੁਲਿਸ ਵਿਭਾਗ ਨਸ਼ਈਆਂ ਤੋਂ ਖਾਲੀ ਹੋ ਜਾਏਗਾ, ਪੰਜਾਬ ਸਾਰੇ ਖਾਲੀ ਹੋ ਜਾਏਗਾ।
ਜੀ। ਅੱਛਾ ਬਾਬਾ ਜੀ, ਦੇਖਿਆ ਗਿਆ ਵੀ ਪੰਜਾਬ ਪੁਲਿਸ ਦਾ ਜਿਹੜਾ ਰਵੱਈਆ ਉਹ ਤਾਂ ਆਪਣੇ ਜੱਗ ਜ਼ਾਹਿਰ ਆ, ਪਰ ਜਿਹੜਾ ਸਰਕਾਰ ਦਾ ਰਵੱਈਆ ਉਹ ਵੀ ਸਾਰਿਆਂ ਨੂੰ ਲੋਕਾਂ ਨੂੰ ਪਤਾ। ਤੁਹਾਨੂੰ ਲੱਗਦਾ ਵੀ ਜਿਹੜਾ ਯੂਪੀ ਦਾ ਪੰਜਾ ਸੀ, ਯੋਗੀ ਆਦਿੱਤਿਆਨਾਥ ਨੇ ਪੀਲਾ ਪੰਜਾ ਚਲਾਇਆ, ਉਹ ਚਾਹੇ ਧਰਮ ਦੇ ਕਿਸੇ ਖਾਸ ਧਰਮ ਦੇ ਵਿਰੁੱਧ ਸੀ, ਮੁਸਲਮਾਨਾਂ ਨੂੰ ਟਾਰਗੇਟ ਕੀਤਾ ਜਾਂਦਾ ਸੀ, ਉਹੀ ਪੰਜਾਬ ਸਰਕਾਰ ਪੰਜਾਬ ਦੇ ਵਿੱਚ ਕਰਨਾ ਚਾਹੁੰਦੀ ਹੈ, ਪੀਲਾ ਪੰਜਾ ਲਿਆ ਕੇ ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕਰਨਾ ਚਾਹੁੰਦੀ ਹੈ?
ਨਹੀਂ, ਇਹ ਨਾ ਦਰਅਸਲ ਕੁਝ ਵੀ ਨਹੀਂ ਕਰਨਾ ਚਾਹੁੰਦੀ, ਵੋਟਾਂ ਲੈਣੀਆਂ ਚਾਹੁੰਦੀ ਨੇ। ਇਹਦੇ ਸਾਹਮਣੇ 27 ਦੀ ਅਸੈਂਬਲੀ ਹੈ।
ਜੀ, ਵੋਟ ਬੈਂਕ ਤਿਆਰ ਕਰ ਰਹੇ ਨੇ।
ਇਹ ਸਿਰਫ ਵੋਟ ਵਾਸਤੇ ਜੋ ਕੋਈ ਇਹਨਾਂ ਨੂੰ ਕੋਈ ਨਸ਼ੇ ਨਾਲ ਕੋਈ ਲੈਣ ਦੇਣ ਨਹੀਂ।
ਲੈਣ ਦੇਣ ਨਹੀਂ, ਬਿਲਕੁਲ।
ਇਹ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾ ਰਹੇ ਨੇ। ਦਿੱਲੀ ਹਾਰ ਗਏ ਨੇ। ਜੇ ਦਿੱਲੀ ਜਿੱਤ ਜਾਂਦੇ ਤੇ ਪੀਲਾ ਪੰਜਾ ਇੱਥੇ ਨਹੀਂ ਚੱਲਣਾ।
ਰਾਈਟ।
ਹਾਂਜੀ, ਇਸ ਕਾਰਨ ਕਰਕੇ ਇਹਨਾਂ ਦਾ ਕੋਈ ਨਜ਼ਰੀਆ ਨਹੀਂ, ਭਾਵੇਂ ਆਪਣੇ ਮੰਤਰੀਆਂ ਦੇ ਅਹੁਦੇ ਬਦਲ ਲੈਣ, ਇਹਨਾਂ ਜੋ ਕੁਝ ਵੀ ਕਰਨ ਜਾ ਰਹੇ ਨੇ, ਇਹ ਲੋਕ ਹਿੱਤ ਵਿੱਚ ਕੁਝ ਨਹੀਂ ਕਰਨ ਜਾ ਰਹੇ। ਇਹ ਕੇਵਲ ਆਪਣੀਆਂ ਵੋਟਾਂ ਪੱਕੀਆਂ ਕਰਕੇ ਯਾ ਖੁਦਾ, ਇਹਨਾਂ ਕੋਲ ਸੀਕ੍ਰੇਟ ਰਿਪੋਰਟ ਆਈ ਹੋਈ ਹੈ ਕਿ 27 ਵਿੱਚ ਆਮ ਪਾਰਟੀ ਸਰਕਾਰ ਜਿਹੜੀ ਦੁਬਾਰਾ ਨਹੀਂ ਆ ਰਹੀ।
ਜੀ।
ਉਹ ਜਿਹੜੀ ਰਿਪੋਰਟ ਆਈ ਹੋਈ ਹੈ ਇਹਨਾਂ ਸੀਆਈਡੀ ਦੀ ਆਪਣੀ ਰਿਪੋਰਟ ਜਿਹੜੀ ਹੈ, ਉਹ ਇਹਨਾਂ ਦੀ ਅੰਦਰ ਦੀ ਜਿਨ੍ਹਾਂ ਦੇ ਇੱਕ ਜਾਨ ਦਾ ਖੌਫ ਬਣਿਆ ਹੋਇਆ। ਇਹ ਹੁਣ ਉਹਦੇ ਬਦਲੇ ਵਿੱਚ ਰਾਹ ਲੱਭਦੇ ਫਿਰਦੇ ਨੇ ਕਿ ਲੋਕਾਂ 'ਚ ਸਾਡਾ ਦੁਬਾਰਾ ਕਿ ਥਾਂ ਕਿਵੇਂ ਬਣ ਜਾਏ, ਕਿ ਅਸੀਂ ਕਿਵੇਂ ਵੋਟਾਂ ਦੇ ਅਧਿਕਾਰੀ ਕਿਵੇਂ ਬਣ ਸਕਦੇ ਹਾਂ। ਇਹਨਾਂ ਵਾਸਤੇ ਕੋਈ ਨਾ ਤੇ ਨਸ਼ਾ ਤੰਤਰ ਖਤਮ ਕਰਨ ਦੀ ਗੱਲ ਹੈ, ਨਾ ਇਹਨਾਂ ਦਾ ਇੱਥੇ ਬੇਈਮਾਨਾਂ ਦੀ ਕਰਪਸ਼ਨ ਖਤਮ ਕਰਨ ਦੀ ਗੱਲ ਹੈ। ਇਹ ਕੁਝ ਵੀ ਨਹੀਂ ਕਰਨ ਜਾਂਦੇ, ਇਹ ਕੇਵਲ ਆਪਣੀ ਵੋਟ ਬੈਂਕ ਦੀ ਬਹਾਲੀ ਲਈ ਪੁੱਠੇ ਸਿੱਧੇ ਹੋ ਕੇ ਕੰਮ ਕਰਦੇ ਦਿਖਾਈ ਦਿੰਦੇ ਨੇ। ਤੇ ਜਿਹੜੀ ਗੱਲ ਤੁਸੀਂ ਗੱਲ ਕੀਤੀ ਹੈ ਜੋਗੀ ਵਾਲਾ ਪੰਜਾ, ਮੈਂ ਜਾਣਦਾ ਹਾਂ ਕਿ ਇਹ ਏਡਾ ਵੱਡਾ ਪਾਪ ਕਰਮ ਹੈ ਜਿਹੜਾ ਇੱਥੇ ਲੈ ਕੇ ਆਏ ਨੇ। ਇਹਨਾਂ ਨੂੰ ਇਹਦਾ ਇੱਕ ਪਾਸੇ ਪਹਿਲਾਂ ਅਸੀਂ ਜੋਗੀ ਦੀ ਆਲੋਚਨਾ ਕਰਦੇ ਰਹੇ, ਜੀ। ਉਸੇ ਜੋਗੀ ਤੰਤਰ ਦੀ ਅਸੀਂ ਉਹਨਾਂ ਠੋਕ ਕੇ ਲੋਕੀ ਵਿਰੋਧ ਕਰਦੇ ਰਹੇ ਨੇ। ਅੱਜ ਅਸੀਂ ਇੱਥੇ ਲੈ ਕੇ ਕਿਉਂ ਜੀ? ਇਸ ਕਰਕੇ ਕਿ ਦਹਿਸ਼ਤ ਪੈਦਾ ਕਰਕੇ ਅਸੀਂ ਜੋਗੀ ਦੂਜੀ ਵਾਰ ਸਰਕਾਰ ਬਣਾਂਗੇ, ਅਸੀਂ ਦੂਜੀ ਵਾਰ ਸਰਕਾਰ, ਕਦੇ ਮਿਲ ਕੇ ਦੇਖੋ ਨਾ ਤੁਸੀਂ।
ਬਿਲਕੁਲ, ਬਿਲਕੁਲ ਜੀ।
ਤੁਸੀਂ ਜੋ ਜਰਨਲਿਸਟ ਹੋ।
ਹਾਂ, ਜੱਗ ਜ਼ਾਹਿਰ ਹੈ ਬਾਬਾ
ਨਹੀਂ, ਜੇ ਜੋਗੀ ਨੂੰ ਉਹਨਾਂ ਗੱਲਾਂ ਕਰਕੇ ਦੂਜੀ ਵਾਰ ਹਕੂਮਤ ਜੋਗੀ ਦੇ ਉੱਤੇ ਬਣ ਗਈ ਹੈ, ਦੂਜੀ ਵਾਰ ਉਹ ਮੁੱਖ ਮੰਤਰੀਸ਼ਿਪ ਤੇ ਬੈਠਾ ਹੋਇਆ ਹੈ, ਤੇ ਭਗਵੰਤ ਨੂੰ ਦਿਖਾਈ ਦੇਣ ਲੱਗ ਪਿਆ ਕਿ ਸ਼ਾਇਦ ਉਹੀ ਹਥਿਆਰ ਮੈਂ ਇੱਥੇ ਵਰਤਾਂ ਤੇ ਸ਼ਾਇਦ ਲੋਕਾਂ ਮੈਂ ਦੂਜੀ ਵਾਰ ਨੂੰ ਫਿਰ ਮੇਰਾ ਦਾਅ ਲੱਗ ਜਾਏ ਤੇ ਮੈਂ ਮੁੱਖ ਮੰਤਰੀ ਬਣ ਜਾਵਾਂ।
ਅੱਛਾ ਜੀ, ਜੀ ਬਾਬਾ ਜੀ, ਲੋਕਾਂ ਦਾ ਵਿਰੋਧ ਵੀ ਜੱਗ ਜ਼ਾਹਿਰ ਹੈ, ਲੋਕ ਵਿਰੋਧ ਕਰ ਰਹੇ ਨੇ ਵੀ ਵੱਡੇ ਮਗਰਮੱਛ ਤਾਂ ਤੁਸੀਂ ਫੜਦੇ ਨਹੀਂ, ਉਹਨਾਂ ਤੇ ਕਿਉਂ ਕਾਰਵਾਈ ਨਹੀਂ ਹੁੰਦੀ? ਚਾਹੇ ਪੁਲਿਸ ਅਫਸਰ ਰਾਜਜੀਤ ਆ, ਗੁਰਦੀਪ ਰਾਣੋ ਆ, ਪਾਇਲ ਤੋਂ ਡਰੱਗ ਦਾ ਬੜਾ ਤਸਕਰ ਸੀ, ਵੱਡਾ ਤਸਕਰ ਸੀ, ਪਾਇਲ ਦੇ ਡੀਐਸਪੀ ਭੋਲਾ ਸੀ, ਉਹਨਾਂ ਦੇ ਖਿਲਾਫ, ਚਾਹੇ ਇੱਕ ਦੋ ਪੋਲੀਟੀਸ਼ੀਅਨ ਦਾ ਮੈਂ ਨਾਮ ਨਹੀਂ ਲੈਣਾ ਚਾਹੂੰਗਾ ਕਿਉਂਕਿ ਉਹਨਾਂ ਦੇ ਨਾਮ ਵੀ ਆਏ ਨੇ, ਉਹਨਾਂ ਤੇ ਸਰਕਾਰ ਕਿਉਂ ਨਹੀਂ ਕਾਰਵਾਈ ਕਰਦੀ, ਉਹਨਾਂ ਤੇ ਕਿਉਂ ਪੀਲਾ ਪੰਜਾ ਨਹੀਂ ਚਲਾਉਂਦੀ? ਡਰ ਆ ਸਰਕਾਰ ਨੂੰ, ਉਹਨਾਂ ਤੋਂ ਡਰ ਲੱਗਦਾ?
ਨਹੀਂ ਜੀ, ਇਹਨਾਂ ਗਰੀਬ ਦੇ ਉੱਤੇ ਹੀ ਚੱਲਦਾ ਜੀ।
ਫਿਰ ਇਹ ਹਿਊਮਨ ਰਾਈਟ ਦੀ ਵਾਇਲੇਸ਼ਨ ਹੈ ਬਾਬਾ ਜੀ।
ਬਿਲਕੁਲ ਜੀ, ਮਨੁੱਖੀ ਅਧਿਕਾਰਾਂ ਦੀ ਜਿਹੜਾ ਹੈ, ਉਹਦੇ ਨਾਲ ਛਲ ਹੋ ਰਿਹਾ ਹੈ। ਬਿਲਕੁਲ। ਹਾਂਜੀ, ਇਸ ਕਾਰਨ ਕਰਕੇ ਗਰੀਬ ਮਾਰਿਆ ਜਾਂਦਾ ਹੈ, ਅਮੀਰ ਹਮੇਸ਼ਾ 100 ਰਸਤਾ ਹੁੰਦਾ ਹੈ। ਡਾਢੇ ਦਾ ਸੱਤੀ ਵੀ 100 ਹੁੰਦਾ ਹੈ। ਉਹ ਡਾਢੇ ਨੇ, ਉਹਨਾਂ ਦੇ 100 ਹੱਥ ਸੱਜੇ ਖੱਬੇ ਚੱਲਦੇ ਨੇ। ਤੇ ਜਿਹੜਾ ਗਰੀਬ ਆਦਮੀ, ਉਹਦੇ ਕੋਲ ਰਸਤਾ ਕੋਈ ਨਹੀਂ ਹੁੰਦਾ। ਉਹ ਭਾਵੇਂ ਮਾਤੜ ਕਿਸੇ ਵੀ ਫਸਾਇਆ ਗਿਆ ਹੋਵੇ, ਉਹਨੂੰ ਮਾਰ ਦਿਓ ਤੇ ਸੋਚਦੇ ਬੱਲੇ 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 ਬੱਲੇ, ਬਹੁਤ ਵੱਡੀ ਪ੍ਰਾਪਤੀ ਹੈ। ਕੋਈ ਪ੍ਰਾਪਤੀ ਨਹੀਂ ਹੈ। ਉਹਨਾਂ ਦੇ ਬੱਚੇ ਰੋਂਦੇ ਨੇ, ਗਲਤੀ ਮੈਂ ਕੀਤੀ ਹੈ, ਮੇਰੇ ਦੋ ਬੱਚੇ ਨੇ, ਮੇਰਾ ਘਰ ਪੁੱਤਰ ਹੈ, ਨੂੰਹ ਹੈ, ਮਾਂ ਹੈ, ਪਿਓ ਹੈ, ਤੁਹਾਨੂੰ ਮੇਰੇ ਮਾਂ ਪਿਓ ਦਾ ਘਰ ਖੋਹਣ ਦੀ ਕੀ ਅਧਿਕਾਰ ਹੈ? ਕਹਿੰਦੇ ਪੰਜਾਬ ਵਿੱਚ ਬੇਈਮਾਨੀ ਨਾਲ ਕੀ ਕੁਝ ਨਹੀਂ ਬਣਿਆ ਹੋਇਆ।
ਤੁਸੀਂ ਲਿਖ ਕੇ ਲਾਇਆ ਕਿ 387 ਬੰਦੇ ਕਰਪਸ਼ਨ ਵਾਲੇ ਫੜ ਕੇ ਜੇਲ੍ਹਾਂ 'ਚ, ਅਫਸਰ ਜੇਲ੍ਹਾਂ ਦੇ, ਕੀ ਉਹਨਾਂ 387 ਜਾਂ 587 ਘਰ ਢਾਹ ਦਿੱਤੇ ਨੇ? 50, ਉਹਦੇ ਫੋਟੋ ਮੁੱਖ ਮੰਤਰੀ ਛਪੀ ਹੋਈ ਹੈ ਕਿ ਇੰਨੀਆਂ ਗ੍ਰਿਫਤਾਰੀਆਂ ਕਰ ਲਈਆਂ ਗਈਆਂ ਰਿਸ਼ਵਤ ਦੇ ਖਾਤੇ ਵਿੱਚ ਬਈ। ਹਾਂਜੀ, ਕੀ ਉਹਨਾਂ ਨੇ ਘਰ ਢਾਹ ਤੇ ਆ? ਪਹਿਲਾਂ ਉਹਨਾਂ ਦੇ ਘਰ ਢਾਹ ਕੇ ਆਓ। ਫਿਰ ਨਸ਼ੇ ਵਾਲੇ ਇਹਦੇ ਨੇ ਮਾਤੜ ਜਿਹੜੇ ਗਰੀਬ ਨੇ, ਇਹਨਾਂ ਦੇ ਘਰਾਂ ਵਾਲੇ ਪਾਸੇ ਨੂੰ ਆਏ। ਜੀ। ਇਹ ਅਸੀਂ ਇੱਕ ਪਾਸੇ ਤੇ ਤੁਸੀਂ ਕੁਝ ਨਹੀਂ ਕਰ ਰਹੇ, ਪਤਾ ਨਹੀਂ ਉਹਨਾਂ ਨੂੰ ਤਨਖਾਹਾਂ ਵੀ ਜੇਲ੍ਹਾਂ 'ਚ ਭੇਜ ਰਹੇ ਹੋਵੋਗੇ, ਦੂਜੇ ਪਾਸੇ ਤੁਸੀਂ ਉਹਨਾਂ ਨੂੰ ਇਹ ਕਹਿ ਕੇ ਘਰ, ਉਹਨਾਂ ਦੇ ਬੱਚਿਆਂ ਦਾ ਖਿਆਲ ਕਰੋ। ਦੋਸ਼ੀ ਕੇਵਲ ਸਿੰਘ ਹੈ, ਮੇਰੇ ਬੱਚੇ ਦੋਸ਼ੀ ਨਹੀਂ ਹਨ। ਬਿਲਕੁਲ। ਹਾਂਜੀ, ਮੈਂ ਦੋਸ਼ੀ ਕਿਉਂ ਬਣਿਆ? ਮੇਰੇ ਤੇ ਵੀ ਕੰਮ ਕਰੋ ਕਿ ਮੈਂ ਰਸਤਾ ਕਿਉਂ ਇਖਤਿਆਰ ਕੀਤਾ ਹੈ। ਜੀ। ਮੈਂ ਇਸ ਪਾਸੇ ਕਿਉਂ ਚੱਲਿਆ, ਮੈਂ ਚੱਲਿਆ ਕਿ ਚਲਾਇਆ ਗਿਆ? ਬਿਲਕੁਲ। ਅੱਜ ਸਾਨੂੰ ਉਹ ਪਾਸਾ ਤੇ ਇਖਤਿਆਰ ਨਹੀਂ ਕਰ ਰਹੇ ਜੀ। ਅੱਜ ਸਾਨੂੰ ਨਸ਼ੇ ਨੂੰ ਖਤਮ ਕਰਨ ਵਾਸਤੇ ਜਿੱਥੇ ਘਰ ਵਿੱਚ ਨਸ਼ਾ ਆ ਗਿਆ, ਕੋਈ ਉਹ ਨਾਲ ਵੇਚਣ ਲੱਗ ਪਿਆ, ਕੱਢਣ ਲੱਗ ਪਿਆ, ਉਹਨਾਂ ਦੇ ਕੋਲ ਬੈਠੋ, ਉਹਨਾਂ ਨੂੰ ਕਿਤੇ ਬਿਠਾਓ, ਚਾਰ ਚੱਜ ਦੇ ਬੰਦੇ ਪੰਜਾਬ 'ਚ ਲੱਭੋ, ਜਿਹੜੇ ਉਹਨਾਂ ਨਾਲ ਇਨਸਾਨੀ ਤੌਰ ਤੇ ਭਾਈਚਾਰਕ ਸਾਂਝ ਪਾ ਕੇ ਉਹਨਾਂ ਦੀ ਬਿਮਾਰੀ ਨੂੰ ਸਮਝਣ ਤੇ ਉਹਨਾਂ ਦਾ ਮਨੋਵਿਗਿਆਨਕ ਪੱਖ ਤੋਂ ਇਲਾਜ ਕਰਕੇ ਉਹ ਬਚਾਓ, ਘਰ ਨਾ ਢਾਓ। ਉਹਨਾਂ ਨੂੰ ਹੋਰ 2 ਲੱਖ ਦੇ, 10 ਦੀ ਲੱਖ ਦਿਓ, ਦਿਓ, ਲੈ ਮਿੱਤਰਾ, ਨਸ਼ਾ ਵੇਚਣਾ ਬੰਦ ਕਰ, ਇਹ 10 ਲੱਖ ਹੋਰ ਚੁੱਕ, ਆਪਣਾ ਕੋਈ ਕਾਰੋਬਾਰ ਕਰਕੇ ਤੇ ਆਪਣੀ ਜ਼ਿੰਦਗੀ ਨੂੰ ਜੀ ਲੈ।
ਜੀ, ਅੱਛਾ ਬਾਬਾ ਜੀ, ਪੁਸ਼ਪਿੰਦਰ ਕਰਨਲ ਬਾਠ ਦਾ ਵੀ ਮਾਮਲਾ ਹੈ ਨਾ, ਬੜਾ ਰੀਸੈਂਟਲੀ ਚਰਚਾ ਦਾ ਵਿਸ਼ਾ ਰਿਹਾ। ਜਿਵੇਂ ਇਹਦੀ ਪੰਜਾਬ ਪੁਲਿਸ ਨੇ ਕਾਰਵਾਈ ਕੀਤੀ ਆ, ਉਹਨਾਂ ਦੀ ਕੁੱਟਮਾਰ ਕੀਤੀ ਆ, ਪਰ ਪੰਜਾਬ ਦੇ ਡੀਜੀਪੀ ਐਸਐਸਪੀ ਨਾਨਕ ਸਿੰਘ ਉਹਨਾਂ ਨੂੰ, ਜਿਹੜੇ ਉਹਨਾਂ ਦੇ ਅਫਸਰ ਸੀ, ਛੋਟੇ ਅਧਿਕਾਰੀ ਸੀ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ 'ਚ ਲੱਗੇ ਰਹੇ। ਹਾਲੇ ਵੀ ਐਫਆਈਆਰ ਚਾਹੇ ਲੇਟ ਹੋਈ ਆ, ਪਰ ਹੋਈ ਆ, ਧਰਨਾ ਪ੍ਰਦਰਸ਼ਨ ਕਰਕੇ ਲੋਕ ਜੁੜੇ, ਪਰ ਹਾਲੇ ਵੀ ਹਾਈ ਕੋਰਟ ਉਹਨਾਂ ਦੇ ਜਿਹੜੇ ਇਸ ਫੈਸਲੇ ਤੋਂ ਨਾਰਾਜ਼ ਆ। ਕੀ ਗੱਲ? ਇੱਕ ਪਾਸੇ ਤਾਂ ਪੁਲਿਸ ਜਿਹੜੀ ਸਹੁੰਆਂ ਖਾ ਕੇ, ਸੰਵਿਧਾਨ ਦੀ ਸਹੁੰ ਚੁੱਕ ਕੇ ਸਾਹਮਣੇ ਆਂਦੀ ਆ ਵੀ ਅਸੀਂ ਲੋਕਾਂ ਦੇ ਹੱਕ ਲਈ ਕੰਮ ਕਰਾਂਗੇ, ਪਰ ਉਹੀ ਪੁਲਿਸ ਇੱਕ ਜ਼ਬਰ ਤੇ ਉਤਰ ਆਂਦੀ ਆ, ਜ਼ੁਲਮ ਤੇ ਉਤਰ ਆਂਦੀ ਆ।
ਇਹ ਮੰਨ ਲਓ ਕਿ ਉਹ ਤੇ ਇੱਕ ਆਰਮੀ ਅਫਸਰ ਹੈ, ਜਿਹੜਾ ਬਾਠ ਹੈ, ਆਰਮੀ ਅਫਸਰ ਹੈ ਜਾਂ ਆਰਮੀ, ਉਹਦੇ ਕਰਕੇ ਹਾਈਲਾਈਟ ਹੋ ਗਿਆ ਹੈ। ਜੀ। ਇਹ ਪਤਾ ਨਹੀਂ ਉਹਦੇ ਵਰਗੇ ਕਿੰਨੇ ਬਾਠ ਨੇ ਜਿਹੜੇ ਰੋਜ਼ ਇਹਨਾਂ ਦੇ ਤਸ਼ੱਦਦ ਦਾ ਸ਼ਿਕਾਰ ਜਿਹਨਾਂ ਨੂੰ ਕੁੱਟਿਆ ਜਾਂਦਾ ਹੈ, ਇੱਜ਼ਤਦਾਰ ਬੰਦਿਆਂ ਨੂੰ ਰੋਲ ਕੇ ਰੱਖ ਦਿੰਦੇ ਨੇ।
ਸ਼ਿਕਾਰ ਹੁੰਦੇ ਨੇ।
ਇਹ ਇਹਨਾਂ ਦਾ ਸੁਭਾਅ, ਜੋ ਤੁਸੀਂ ਗੱਲ ਕੀਤੀ 20% ਇਹ ਦਹਿਸ਼ਤ ਪੈਦਾ ਕਰਦੇ, 20 ਨਹੀਂ ਹੈਗੇ, ਇਹਨਾਂ ਦਾ ਪਰਸੈਂਟ ਬਹੁਤ ਵੱਡਾ, ਗ੍ਰਾਫ ਬਹੁਤ ਵੱਡਾ ਹੈ। ਇਸ ਕਰਕੇ ਇਹਨਾਂ ਨੇ ਜੋ ਕੀਤਾ ਉਸ ਫੌਜੀ ਅਫਸਰ ਦੇ ਨਾਲ, ਜੋ ਧੱਕਾ ਕੀਤਾ, ਮਾਰਕੁੱਟ ਕੀਤੀ ਹੈ, ਇਹਨਾਂ ਨੇ 100% ਗਲਤ ਕੰਮ ਕੀਤਾ ਹੈ। ਅਗਰ ਅੱਜ ਲੋਕ ਨਾਲ ਖੜ ਗਏ ਜਾਂ ਉਹਦੀ ਘਰ ਵਾਲੀ ਅੱਗੇ ਆ ਕੇ ਲੜਾਈ ਲੜਨ ਜੋਗੀ ਹੈ, ਉਹਦੇ ਕੋਲ ਹਿੰਮਤ ਸੀ, ਲੜਦੀ ਪਈ ਹੈ, ਤੇ ਲੋਕਾਂ ਨੂੰ ਸਾਥ ਦੇਣਾ ਚਾਹੀਦਾ ਹੈ। ਹਾਈ ਕੋਰਟ ਜੇ ਉਹਦੇ ਇਸ ਗੱਲ ਵਿੱਚ ਹੱਕ ਵਿੱਚ ਆ ਗਈ ਹੈ, ਇਹ ਤੋਂ ਇਹਨਾਂ ਕੋਲ ਜਵਾਬ ਨਹੀਂ ਦਿੱਤਾ ਜਾ ਰਿਹਾ, ਇਹਨਾਂ ਕੋਲ ਆਰਗੂ ਨਹੀਂ ਕੀਤੀ ਜਾ ਰਹੀ। ਹਾਂਜੀ, ਇਸ ਕਾਰਨ ਕਰਕੇ ਅਸੀਂ ਕਹਿੰਦੇ ਹਾਂ ਕਿ ਸਾਰੇ ਜਿੰਨੇ ਵੀ ਸ਼ਾਮਲ ਸਨ, ਸਭ ਨੂੰ ਨੌਕਰੀ ਬਰਖਾਸਤ ਕਰਨਾ ਚਾਹੀਦਾ ਹੈ।
ਤੇ ਉਹਨਾਂ ਨੂੰ ਦੁਬਾਰਾ ਨੌਕਰੀ ਤੱਕ ਨਹੀਂ ਆਣੇ ਚਾਹੀਦੇ। ਉਹਨੂੰ ਬਾਇੱਜ਼ਤ ਜਿਹੜੀ ਉਹਦੇ ਜਿਹੜਾ ਫੌਜੀ ਹੈ, ਉਹਦੀ ਇੱਜ਼ਤ ਦੀ ਪੂਰੀ ਰਾਖੀ ਕਰਨੀ ਚਾਹੀਦੀ ਹੈ। ਉਹਦੇ ਵਾਸਤੇ ਸਟੇਟ ਨੂੰ ਮਾਫੀ ਮੰਗਣੀ ਚਾਹੀਦੀ ਹੈ ਕਿ ਸਾਡੇ ਮਤਲਬ ਜੇ ਕਰਿੰਦਿਆਂ ਨੇ ਤੁਹਾਡੇ ਨਾਲ ਗਲਤ ਵਿਵਹਾਰ ਕੀਤਾ। ਉਹ ਦੇਸ਼ ਦੀ ਸਰਹੱਦ ਦਾ ਰਾਖਾ ਹੈ ਤੇ ਜੇ ਉਹਦਾ ਮਾਨ ਸਨਮਾਨ ਨਹੀਂ ਤੇ ਆਮ ਬੰਦੇ ਦਾ ਮਾਨ ਸਨਮਾਨ
ਕੀ ਮਾਨ ਸਨਮਾਨ ਹੋਊਗਾ? ਅੱਛਾ ਬਾਬਾ ਜੀ, ਕਿਸਾਨੀ ਅੰਦੋਲਨ ਵੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਹਨਾ? ਕਿਵੇਂ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੋਂ ਕਿਸਾਨਾਂ ਨੂੰ ਖਦੇੜਿਆ ਗਿਆ, ਉਸ ਤੋਂ ਬਾਅਦ ਚੰਡੀਗੜ੍ਹ ਤੋਂ ਜਾਂ ਮੋਹਾਲੀ ਦੇ ਏਰੀਏ ਤੋਂ ਵੱਖ-ਵੱਖ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ 'ਚ ਡੱਕਿਆ ਗਿਆ। ਇੱਥੇ ਵੀ ਹਿਊਮਨ ਰਾਈਟ ਦੀ ਵਾਇਲੇਸ਼ਨ ਹੁੰਦੀ ਹੈ ਤੇ ਸੰਵਿਧਾਨ ਦੀ ਜਿਹੜੀ ਉਲੰਘਣਾ ਕੀਤੀ ਜਾਂਦੀ ਹੈ। ਸੰਵਿਧਾਨ ਸਾਨੂੰ ਅਧਿਕਾਰ ਦਿੰਦਾ ਰਾਈਟ ਟੂ ਪ੍ਰੋਟੈਸਟ ਦਾ। ਇੱਕ ਜਿਹੜਾ ਆਮ ਬੰਦੇ, ਆਮ ਆਗੂ, ਕਿਸਾਨ ਸੜਕਾਂ ਤੇ ਬੈਠੇ ਨੇ ਆਪਦੇ ਹੱਕਾਂ ਲਈ, ਪਰ ਸਰਕਾਰ ਵੱਲੋਂ ਉਹਨਾਂ ਨੂੰ ਖਦੇੜਿਆ ਜਾਂਦਾ। ਇਹ ਵੀ ਇੱਕ ਤਾਨਾਸ਼ਾਹੀ ਦਾ ਵਿਸ਼ਾ। ਤੁਸੀਂ ਇਸ ਨੂੰ ਸਾਰੇ ਨਜ਼ਰੀਏ ਨੂੰ ਕਿਵੇਂ ਦੇਖਦੇ ਹੋ?
ਅਸੀਂ ਜਿੱਦਣ ਦਾ ਹੋਇਆ ਹੈ, ਅਸੀਂ ਇਸ ਗੱਲ ਦੇ, ਭਾਵੇਂ ਸਾਡੇ ਅੰਦੋਲਨ ਦੇ ਹੱਕ ਵਿੱਚ ਸਾਂ ਜਾਂ ਨਹੀਂ, ਵੱਖਰਾ ਪੱਖ।
ਉਹ ਵੱਖਰਾ ਵਿਸ਼ਾ।
ਪਰ ਅਸੀਂ ਜਦੋਂ ਉਹਨਾਂ ਨਾਲ ਧੱਕਾ ਕੀਤਾ ਗਿਆ, ਜਿਵੇਂ ਵਿਸ਼ਵਾਸਘਾਤ ਕਰਕੇ ਉਹਨਾਂ ਨੂੰ ਇੱਕ ਪਾਸੇ ਮੀਟਿੰਗ ਲਈ ਸੱਦਿਆ ਜਾਂਦਾ ਹੈ, ਕੇਂਦਰ ਦੇ ਮੰਤਰੀ ਆਉਂਦੇ ਨੇ, ਸਟੇਟ ਦੇ ਮੰਤਰੀ ਨਾਲ ਬੈਠਦੇ ਨੇ, ਉਹਨਾਂ ਲੋਕਾਂ ਨੂੰ ਰਾਹ ਜਾਂਦੇ ਉਸ ਵੇਲੇ ਫੜ ਲਿਆ ਜਾਂਦਾ ਹੈ ਤੇ ਅੰਦੋਲਨ ਜਿਹੜਾ ਹੈ ਉਹਨੂੰ ਤਹਿਸ ਨਹਿਸ ਕਰ ਦਿੱਤਾ ਜਾਂਦਾ ਹੈ। ਉੱਥੇ ਇਹਨਾਂ ਨੇ ਬਾਰਡਰ ਦੇ ਉੱਤੇ ਕੇਵਲ ਕਿਸਾਨਾਂ ਦੇ ਜਿਹੜੇ ਟਰੈਕਟਰ ਟਰਾਲੀਆਂ ਜਾਂ ਉਹਨਾਂ ਦੀਆਂ ਰਿਹਾਇਸ਼ਾਂ ਨਹੀਂ ਖਤਮ ਨਹੀਂ ਕੀਤੀਆਂ, ਉੱਥੇ ਯੂਨਾਈਟਿਡ ਸਿੱਖ ਸਾਡੀ ਜਥੇਬੰਦੀ ਹੈ ਜਿਹੜੀ ਮਨੁੱਖੀ ਸੇਵਾ ਵਿੱਚ ਕੰਮ ਕਰਦੀ ਹੈ, ਉਹਨੇ ਉੱਥੇ ਬਹੁਤ ਵੱਡਾ ਆਪਣਾ ਸੈਟਅਪ ਬਣਾਇਆ ਸੀ। ਉਹਦਾ ਸੈਟਅਪ ਵੀ ਤਹਿਸ ਨਹਿਸ ਕਰ ਦਿੱਤਾ। ਉੱਥੋਂ ਕੱਖ ਨਹੀਂ ਲੱਭਿਆ ਸਾਨੂੰ ਉੱਥੇ। ਉਹਨਾਂ ਦੇ ਸਾਡੇ ਸੇਵਾਦਾਰ ਸਰਦਾਰ ਅੰਮ੍ਰਿਤਪਾਲ ਸਿੰਘ ਲੁਧਿਆਣੇ ਤੋਂ ਨੇ। ਮੈਂ ਉਹਨੂੰ ਪੁੱਛਿਆ, "ਸਾਨੂੰ ਸਮਾਨ ਲੈਂਦਾ ਕਿਹੜੇ ਪਾਸੇ, ਕਿਹੜੇ ਸਮਾਨ ਦੀ ਗੱਲ ਕਰਦੇ ਹੋ? ਸਾਡੇ ਤੇ ਛੱਡਿਆ ਕੱਖ ਨਹੀਂ ਉੱਥੇ ਇਹਨਾਂ ਨੇ।" ਹਾਂਜੀ, ਲੁੱਟ ਕੇ ਲੈ ਗਏ ਨੇ, ਉੱਤੇ ਮਾਰ ਮਾਰ ਕੇ ਇਹਨਾਂ ਨੇ
ਕਈ ਪੁਲਿਸ ਅਫਸਰਾਂ ਦਾ ਵੀ ਨਾਮ ਸਾਹਮਣੇ ਆਇਆ ਚੋਰੀ ਦੇ ਵਿੱਚ।
ਕਰੇਨਾਂ ਮਾਰ ਮਾਰ ਕੇ ਉੱਤੋਂ ਸਾਡਾ ਸਾਰਾ ਤਹਿਸ ਨਹਿਸ, ਸਾਨੂੰ ਤੇ ਆਪਣੀ ਜਗ੍ਹਾ ਲੱਭਣੀ ਔਖੀ ਹੋ ਗਈ ਉੱਥੇ ਤਾਂ। ਕਹਿਣ ਤੋਂ ਭਾਵ ਹੈ, ਇਹਨਾਂ ਇਹ ਨਾਦਰਸ਼ਾਹੀ ਕੀਤੀ ਇਹਨਾਂ ਨੇ।
ਰਾਈਟ, ਬਿਲਕੁਲ।
ਇਹ ਜੋ ਕਿ ਨਾਦਰਸ਼ਾਹੀ ਕੀਤੀ ਹੈ ਤੇ ਇਹਨਾਂ ਨੇ ਵਿਸ਼ਵਾਸਘਾਤ ਕੀਤਾ ਹੈ, ਤੇ ਇਹਨਾਂ ਨੂੰ ਸਜ਼ਾ ਭੁਗਤਣੀ ਪਏਗੀ। ਇਸ ਕਰਕੇ ਤਿਆਰੀ ਕਰਕੇ ਰੱਖਣ। ਕਿਸਾਨ ਸਾਰੇ ਪੰਜਾਬ ਵਿੱਚ ਵੱਸਦਾ ਹੈ, ਕਿਸਾਨ ਤੇ ਮਜ਼ਦੂਰ ਸਾਰੇ ਇਕੱਠੇ ਨੇ। ਆਉਣ ਵਾਲਾ ਸਮਾਂ ਉਹਨਾਂ ਦਾ ਗੁੱਸਾ ਇਹਨਾਂ ਤੇ ਰਾਜਨੀਤਿਕ ਤੌਰ ਤੇ ਨਿਕਲੇਗਾ। ਜਿਨ੍ਹਾਂ ਵੋਟਾਂ ਪਾ ਕੇ 92 ਦਿੱਤੀਆਂ ਸਨ, ਹੋ ਸਕਦਾ 12 ਤੱਕ ਵੀ ਨਹੀਂ ਜਾਣ ਦੇਣ। ਇਹ ਉਹਨਾਂ ਦੇ ਕੋਲ ਬੜੀ ਵੱਡੀ ਕਰਾਮਾਤ ਹੈ।
ਬਿਲਕੁਲ। ਅੱਛਾ, ਬਜਟ ਸੈਸ਼ਨ ਚਰਚਾ ਦਾ ਵਿਸ਼ਾ ਰਿਹਾ। ਬਜਟ 4 ਦਿਨ ਬਜਟ ਸੈਸ਼ਨ ਚੱਲਿਆ, ਉਸ ਵਿੱਚ ਇੱਕ ਦਿਨ ਸਿਰਫ Bhagwant Maan ਸ਼ਾਮ ਨੂੰ ਆਉਂਦੇ ਨੇ, ਉਹ ਵੀ ਦੇਰ ਸ਼ਾਮ, ਸ਼ਾਮ ਨੂੰ ਆਉਂਦੇ ਨੇ ਤੇ ਥੋੜਾ ਜਿਹਾ ਬੋਲ ਕੇ ਚਲੇ ਜਾਂਦੇ ਨੇ। ਕੋਈ ਮੁੱਦਾ ਨਹੀਂ ਉੱਠਦਾ, ਕੋਈ ਕਿਸਾਨਾਂ ਬਾਰੇ ਗੱਲ ਨਹੀਂ ਹੁੰਦੀ, ਪੰਜਾਬ ਦੇ ਹਾਲਾਤਾਂ ਬਾਰੇ ਗੱਲ ਨਹੀਂ ਹੁੰਦੀ। ਸੈਸ਼ਨ ਦੇ ਵਿੱਚ ਆਉਂਦੇ ਨੇ, ਸੀਚੇਵਾਲ ਦੀ ਜਿਹੜੀ ਉਹਨਾਂ ਨੂੰ ਬਚਾਅ ਦੇ ਪੱਖ ਦੇ ਵਿੱਚ ਲੱਗੇ ਰਹਿੰਦੇ ਨੇ, ਸੀਚੇਵਾਲ ਜਾਂ ਉਹਨਾਂ ਦੇ ਮਾਡਲ ਨੂੰ। ਇਸ ਨੂੰ ਕਿਵੇਂ ਦੇਖਦੇ ਹੋ? ਪੰਜਾਬ ਦੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਪੰਜਾਬ ਦੇ ਹੱਕਾਂ ਪ੍ਰਤੀ ਮੁੱਦੇ ਉੱਠਣੇ ਚਾਹੀਦੇ ਸੀ, ਉੱਥੇ ਸਿਰਫ ਹਾਸਾ ਠਾਠਾ ਕਰਕੇ ਹੀ ਪੰਜਾਬ ਦੇ ਸੀਐਮ ਮੁੜ ਜਾਂਦੇ ਨੇ, ਤਾਂ ਪੰਜਾਬ ਦੇ ਹੱਕ ਤਾਂ ਲੋਕ ਫਿਰ ਕਿਵੇਂ ਹੱਕਾਂ ਮਿਲਣਗੇ ਉਹਨਾਂ ਨੂੰ?
ਇਹ ਪਹਿਲੀ ਵਾਰ ਨਹੀਂ ਹੈ।
ਪਹਿਲੀ ਗੱਲ ਹੈ, ਸਰਦਾਰ ਭਗਵੰਤ ਸਿੰਘ ਜੀ ਜਿਹੜੇ ਨੇ, ਉਹ ਅਜੇ ਵੀ ਆਪਣੇ ਨੂੰ ਕਮੇਡੀਅਨ ਨਹੀਂ ਸਮਝਦੇ। ਉਹ ਮੁੱਖ ਮੰਤਰੀ ਦੇ ਤੌਰ ਤੇ ਸੀਰੀਅਸ ਹੋਏ ਨਹੀਂ। ਬਿਲਕੁਲ। ਅਗਰ ਇਹ ਸੀਰੀਅਸ ਹੁੰਦੇ ਤੇ ਸਹੁੰ ਚੁੱਕਣ ਤੋਂ ਪਹਿਲਾਂ ਪੰਜਾਬ ਦਾ ਪੂਰਾ ਖਾਕਾ ਦੇਖਦੇ ਜੀ। ਸਾਰੀ ਰਾਜਨੀਤਿਕ ਧਿਰਾਂ ਨੂੰ ਇਕੱਠੀਆਂ ਕਰਦੇ, ਬਿਲਕੁਲ। ਇਕੱਠੀਆਂ ਕਰਕੇ ਕਹਿੰਦੇ, ਮਿੱਤਰੋ, ਕਿ ਭਾਈ ਤੁਸੀਂ ਇੱਥੇ ਰਾਜ ਕੀਤਾ, ਹੁਣ ਸਾਨੂੰ ਲੋਕਾਂ ਨੇ ਰਾਜ ਦਾ ਮੌਕਾ ਦਿੱਤਾ ਹੈ। ਜੀ। ਮੈਂ ਚਾਹੁੰਦਾ ਇਹ ਰਾਜ ਇਸ ਤਰ੍ਹਾਂ ਦਾ ਰਲ ਮਿਲ ਕੇ ਕਰੀਏ, ਤੁਸੀਂ ਵੀ ਮੇਰੇ ਨਾਲ ਸ਼ਾਮਲ ਹੋਵੋ, ਆਪਾਂ ਪੰਜਾਬ ਨੂੰ ਪੰਜਾਬ ਬਣਾਉਣ ਵਾਸਤੇ ਕੰਮ ਕਰੀਏ। ਇਹ ਤੇ ਆਇਆ ਇਸ ਤਰ੍ਹਾਂ ਚੜ੍ਹ ਕੇ ਜਿਵੇਂ ਕਿ ਪਤਾ ਨਹੀਂ ਇਹ ਵੱਡਾ ਹਮਲਾਵਰ ਦੇਸ਼ ਜਿੱਤ ਲੈਂਦਾ ਹੈ ਤੇ ਦੂਜਿਆਂ ਨੂੰ ਉੱਥੇ ਜਿਊਣ ਨਹੀਂ ਦੇਣਾ ਹੁੰਦਾ। ਇਹ ਦੂਜੀਆਂ ਰਾਜਨੀਤਿਕ ਧਿਰਾਂ ਤੇ ਹਮਲਾਵਰ ਦੀ ਤੌਰ ਤੇ ਹਮਲਾ ਕਰਕੇ ਇਹਨੇ ਆਪਣਾ ਜਿਹੜਾ ਲੋਕਾਂ ਦੇ ਹੱਕਾਂ ਦੀ ਕੋਈ ਪਰਵਾਹ ਨਹੀਂ ਕੀਤੀ, ਮੁਲਾਜ਼ਮਾਂ ਨਾਲ ਕੋਈ ਇਹਨਾਂ ਦਾ ਜਿਹੜਾ ਭਾਈਚਾਰਕ ਸਾਂਝ ਨਹੀਂ ਰੱਖੀ, ਬਿਲਕੁਲ। ਕਿਸੇ ਗੱਲ ਨੂੰ ਕੋਈ ਅੱਗੇ ਰੱਖ ਕੇ ਕੰਮ ਨਹੀਂ ਕੀਤਾ। ਅਸੈਂਬਲੀ ਨੂੰ ਜਿਸ ਤਰ੍ਹਾਂ ਦਾ ਰੂਪ ਦੇਣਾ ਚਾਹੀਦਾ ਸੀ, ਬਿਲਕੁਲ। ਇੱਥੇ ਹਰ ਵੱਖਰੇ ਵੱਖਰੇ ਮੁੱਦਿਆਂ ਤੇ ਦੋ ਦੋ ਦਿਨ ਦਾ ਸੈਸ਼ਨ ਕਰਕੇ ਨਿਚੋੜ ਕੱਢ ਕੇ ਐਨ ਅੱਗੇ ਰੱਖਣਾ ਚਾਹੀਦਾ ਸੀ। ਆਪ ਚੁੱਪ ਕਰਕੇ ਬਹਿ ਜਾਂਦਾ। ਤਜਰਬੇਕਾਰ ਲੋਕ ਬੋਲਦੇ, ਬਿਲਕੁਲ। ਭਾਵੇਂ ਐਮਐਲਏ ਹੁੰਦੇ ਜਾਂ ਜਿਹੜੇ ਬਾਹਰ ਦੇ ਸੱਜਣ ਸਨ, ਵਿਸ਼ੇ ਦੇ ਮਾਹਰ, ਉਹ ਆ ਕੇ ਗੱਲਾਂ ਕਰਦੇ। ਬਿਲਕੁਲ। ਹਰ ਮੁੱਦੇ ਨਿਚੋੜ ਕੱਢ ਕੇ, ਹੁਣ ਤੱਕ ਸਾਰੇ ਨਿਚੋੜ ਕੱਢ ਕੇ ਉਹਦਾ ਅਮਲ ਪੇਸ਼ ਕੀਤਾ ਜਾਂਦਾ। ਬਿਲਕੁਲ। ਤੇ ਜਿਹੜੀ ਗੱਲ ਤੁਸੀਂ ਕਰਦੇ ਹੋ, ਮੈਂ ਉੱਥੇ ਆਉਂਦਾ ਨਹੀਂ, ਉਹ ਆ ਕੇ ਵੀ ਕਹੀ ਕਰੇਗਾ। ਉਹਦੇ ਕੋਲ ਇੱਕੋ ਭਾਸ਼ਣ ਨਫ਼ਰਤ ਦਾ। ਹਾਂ। ਉਹਨੇ ਵਿਰੋਧੀਆਂ ਨੂੰ ਅਬਾ ਤਬਾ ਬੋਲਣਾ ਹੁੰਦਾ ਹੈ, ਜੀ। ਮਜ਼ਾਕ ਉਡਾਉਣਾ ਹੁੰਦਾ ਹੈ, ਭਾਵੇਂ ਉਹਨਾਂ ਦੇ ਪਿਓ ਤੋਂ ਵੱਡੀ ਉਮਰ ਦਾ ਹੋਵੇ, ਉਹਨੂੰ ਕੋਈ ਲੱਥੀ ਚੜ੍ਹੀ ਨਹੀਂ ਹੈ ਕਿ ਮੈਂ ਕੀ ਬੋਲ ਰਿਹਾ, ਕੀ ਨਹੀਂ ਬੋਲ ਰਿਹਾ। ਜੀ। ਨਹੀਂ, ਮੁੱਖ ਮੰਤਰੀ ਇੱਕ ਕਿਸਮ ਦਾ ਸਾਰੀ ਸਟੇਟ ਦਾ ਬਾਪ ਬਣ ਜਾਂਦਾ ਹੈ। ਬਿਲਕੁਲ। ਉਹਨੂੰ ਬਾਪ ਦੀ ਭੂਮਿਕਾ 'ਚ ਰਹਿਣਾ ਚਾਹੀਦਾ ਹੈ, ਉਹਨੂੰ ਕਮੇਡੀਅਨ ਦੀ ਭੂਮਿਕਾ ਵਿੱਚ ਨਹੀਂ ਰਹਿਣਾ ਚਾਹੀਦਾ। ਜੀ। ਉਹਨੂੰ ਆਪਣੇ ਪੰਜਾਬ ਬਜ਼ੁਰਗਾਂ ਦਾ ਸਤਿਕਾਰ ਵੀ ਕਰਨਾ ਚਾਹੀਦਾ ਹੈ ਤੇ ਆਪ ਸੇਵਕ ਬਣ ਕੇ ਨਿਮਰਤਾ ਵਿੱਚ ਰਹਿ ਕੇ ਸਾਰਿਆਂ ਦੀ ਤੋਂ ਮਦਦ ਲੈ ਕੇ ਹਲੇਮੀ ਨਾਲ ਠੀਕ ਨੀਤੀਆਂ ਰਸਤੇ ਅਪਣਾ ਕੇ ਅੱਗੇ ਵਧਣ ਦੀ ਲੋੜ ਹੁੰਦੀ ਹੈ। ਜੀ। ਉਸ ਪਾਸੇ ਸਾਡੇ ਮੁੱਖ ਮੰਤਰੀ ਨਹੀਂ ਵਧੇ। ਬਿਲਕੁਲ। ਨਤੀਜਾ ਇਹ ਹੈ ਕਿ ਅੱਜ ਉਹਨਾਂ ਨੂੰ ਆਪਣੀ ਕੁਰਸੀ ਦਾ ਖਤਰਾ ਜਿਹੜਾ ਹੈ, ਉਹ ਗਲਤ ਪਾਸੇ ਲਾ ਕੇ ਭਟਕਣਾ ਵਿੱਚ ਪਾ ਰਿਹਾ।
ਅੱਛਾ ਬਾਬਾ ਜੀ, ਇੱਕ ਲਾਸਟ ਕੁਐਸਚਨ ਆਪਾਂ ਹੋਰ ਕਰਾਂਗੇ ਸਿੱਖ ਸਿਆਸਤ ਨੂੰ ਲੈ ਕੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਣਾ ਬਜਟ ਪੇਸ਼ ਕੀਤਾ ਗਿਆ। ਬਜਟ ਸੀ 13 ਅਰਬ ਤੋਂ ਵੱਧ ਦਾ, ਪਿਛਲੇ ਸਾਲ ਨਾਲੋਂ 10% ਦਾ ਵਾਧਾ ਦੇਖਿਆ ਗਿਆ। ਪਰ ਕਈ ਵਿਦਵਾਨ ਆਗੂਆਂ ਨੇ ਕਿਹਾ ਵੀ ਇਹ ਬਜਟ ਸੀ ਜਿਹੜਾ ਮੈਨੇਜਮੈਂਟ ਦੇ ਪੱਖ ਵਿੱਚ ਸੀ, ਸਿਧਾਂਤਾਂ ਤੋਂ ਉਲਟ ਸੀ। ਕਈ ਸਿੱਖ ਜਥੇਬੰਦੀਆਂ ਨੇ ਧਰਨਾ ਪ੍ਰਦਰਸ਼ਨ ਕੀਤਾ, ਪੁਰਾਣੇ ਜਥੇਦਾਰਾਂ ਦੀ ਬਹਾਲੀ ਦਾ ਮੁੱਦਾ ਚੁੱਕਿਆ। ਇਸ ਸਾਰੇ ਮਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਜਿਹੜਾ ਬਜਟ ਹੈ, ਦੇਖੋ, ਇਹ ਗੁਰਦੁਆਰਾ ਪ੍ਰਬੰਧ ਸਕੀਮ ਸਾਡੇ ਕੋਲ ਸੰਗਤ ਦਾ ਪੈਸਾ ਹੁੰਦਾ ਹੈ, ਜੀ। ਉਹਦੀ ਗਿਣਤੀ ਕਰਦੇ ਆ, ਜੋ ਕੁ ਹੁੰਦਾ ਉਹਨੂੰ ਅਸੀਂ ਬਜਟ ਕਹਿੰਦੇ ਆ। ਬਿਲਕੁਲ। ਹਾਂਜੀ, ਇੱਥੇ ਕੋਈ ਮਗਰਲੇ ਪਾਸੇ ਇੰਡਸਟਰੀ ਤੇ ਹੈ ਨਹੀਂ ਜੀ। ਨਾ ਕਿਤੇ ਟੈਕਸ ਲੱਗ ਕੇ ਪੈਸਾ ਆਉਣਾ ਹੁੰਦਾ ਹੈ। ਉਹਦੇ ਖਰਚੇ ਵੀ ਆਪਣੀ ਕਿਸਮ ਦੇ ਸ਼੍ਰੋਮਣੀ ਕਮੇਟੀ ਕੋਲ ਹੁੰਦੇ ਨੇ। ਜੀ। ਉਹ ਇੱਕ ਵੱਖਰਾ ਪੱਖ ਹੈ, ਉਹ ਕਿਵੇਂ ਡਿਵੀਜ਼ਨ ਕੀਤੀ ਜਾਂਦੀ ਹੈ, ਕਿਹੜਾ ਕਿਹੜੀ ਮਦਦ ਸਾਡੇ ਕੋਲ ਖਰਚੇ ਵਾਸਤੇ ਹੁੰਦੀ ਹੈ, ਉਹਨੇ ਉਹਦੇ ਪੈਸੇ ਚ ਪਾਏ ਜਾਂਦੇ ਨੇ, ਬਿਲਕੁਲ। ਕਿੰਨੇ ਵਰਤੇ ਜਾਂਦੇ, ਕਿੰਨੇ ਨਹੀਂ ਵਰਤੇ ਜਾਂਦੇ, ਇੱਕ ਵੱਖਰਾ ਪੱਖ ਜਿਹੜਾ ਸਾਡੇ ਕੋਲ ਆ ਜਾਂਦਾ।
ਦੂਜਾ ਪੱਖ ਤੁਸਾਂ ਕਿ ਜਥੇਦਾਰਾਂ ਦੀ ਗੱਲ ਕੀਤੀ ਹੈ। ਸ਼੍ਰੋਮਣੀ ਕਮੇਟੀ ਦੇ ਕੋਲ ਇੱਕ ਪ੍ਰਬੰਧ ਸੀ ਜੀ। ਉਸ ਪ੍ਰਬੰਧ ਨੂੰ ਚਲਾਉਣਾ ਸੀ। ਉਹ ਜਦੋਂ ਦੇ ਇਹਨਾਂ 'ਚ ਧੜੇ ਦੀ ਮਾਰ ਵੱਧ ਗਈ ਹੈ, ਜਦੋਂ ਤੱਕ ਬਾਦਲ ਧੜਾ ਮਜ਼ਬੂਤ ਹੋ ਗਿਆ, ਇਹਨੇ ਉਸ ਪ੍ਰਬੰਧ ਨੂੰ ਆਪਣੀ ਇੱਛਾ ਮੁਤਾਬਕ ਤੇ ਚਲਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਜਿਹੜੇ ਪੰਥ ਦੀ ਮਰਜ਼ਾਦਾ ਮੁੱਦ ਜਿੱਤਾਂ ਦਾ ਰੂਪ ਚਾਹੀਦਾ ਹੈ, ਜੀ। ਉਹਦੇ ਮੁਤਾਬਕ ਉਹ ਪ੍ਰਬੰਧ ਨੂੰ ਇਹਨੇ ਨਹੀਂ ਚੱਲਣ ਦਿੱਤਾ। ਖਾਸ ਕਰਕੇ ਹੁਣ ਜਥੇਦਾਰਾਂ ਦਾ ਪਦਵੀਆਂ ਤੇ ਬਿਠਾਉਣਾ, ਬਿਲਕੁਲ। ਉਹਨਾਂ ਨੂੰ ਪਦਵੀਆਂ ਤੋਂ ਮੁਕਤ ਕਰਨਾ, ਉਹ ਇਹ ਜਿਹੜਾ ਇਹਨੇ ਮਜ਼ਾਕ ਬਣਾ ਕੇ ਰੱਖ ਦਿੱਤਾ। ਹਾਂਜੀ। ਅੱਜ ਉਹ ਬੜੀ ਕੌਮ ਦੀ ਵੱਡੀ ਪੀੜ ਦਾ ਹਿੱਸਾ ਬਣਿਆ ਪਿਆ ਔਰ ਇਹਨਾਂ ਨੂੰ ਇਸ ਤਰ੍ਹਾਂ ਬਿਲਕੁਲ ਨਹੀਂ ਸੀ ਕਰਨਾ ਚਾਹੀਦਾ।
ਤੁਹਾਨੂੰ ਲੱਗਦਾ ਵੀ ਜੇ 2 ਦਸੰਬਰ ਦੀ ਜਿਹੜੀ ਫਸੀਲ ਤੋਂ, ਅਕਾਲ ਤਖਤ ਦੀ ਫਸੀਲ ਤੋਂ ਫੈਸਲੇ ਲਿੱਤੇ ਗਏ ਸੀ, ਜੇ ਉਹ ਸੇਮ ਰਹਿੰਦੇ ਤਾਂ ਐਡਾ ਜਿਹੜਾ ਭੰਬਲ ਭੂਸਾ ਨਹੀਂ ਪੈਣਾ ਸੀ?
ਬਿਲਕੁਲ ਲੱਗਦਾ ਜੀ, ਉਹ ਫੈਸਲੇ ਬੜੇ ਸੋਚੇ ਸਮਝੇ ਔਰ ਪੰਥ ਦੀ ਸੋਚ ਮੁਤਾਬਕ ਸਨ। ਅਗਰ ਉਹਨਾਂ ਤੇ ਅਮਲ ਹੋ ਜਾਂਦਾ, ਇਹ ਲੋਕੀ ਵੀ ਉਹਦੇ ਨਾਲ ਥੱਲੇ ਸਮਰਪਿਤ ਹੋ ਜਾਂਦੇ, ਉਹਦੇ ਮੁਤਾਬਕ ਅੱਗੇ ਅੱਗੇ ਵਧਦੇ ਤੇ ਸ਼ਾਇਦ ਇਹਨਾਂ ਦੀ ਆਪਣੀ ਇੱਜ਼ਤ ਵੀ ਜਿਹੜੀ ਅੱਜ ਕੌਡੀਓਂ ਖੋਟੀ ਹੋ ਗਈ ਹੈ, ਬਿਲਕੁਲ। ਉਹ ਜਿਹੜੀ ਇੱਜ਼ਤ ਸੀ ਕਿਸੇ ਨਾ ਕਿਸੇ ਢੰਗ ਨਾਲ ਇਹਨਾਂ ਦੀ ਕਿਤੇ ਬਹਾਲ ਹੋਣ ਦੀ ਸੰਭਾਵਨਾ ਜਿੰਦਾ ਸਨ। ਪਰ ਹੁਣ ਜਿਹੜੀ ਉਹ ਆਪਣੇ ਪੈਰਾਂ ਇਹਨਾਂ ਕੁਹਾੜਾ ਮਾਰ ਲਿਆ, ਹੋਰ ਮਾਰੀ ਜਾ ਰਹੇ ਨੇ। ਇਹਨਾਂ ਦੇ ਸਿਆਸਤ ਤੌਰ ਤੇ ਉੱਠਣਾ ਸਾਨੂੰ ਨਹੀਂ ਦਿਖਾਈ ਦਿੰਦਾ ਕਿ ਲੋਕ ਇਹਨਾਂ ਮੂੰਹ ਨਾਲ ਲਾਉਣਗੇ। ਹੁਣ ਤੇ ਨਵਾਂ ਜਿਹੜਾ ਅਕਾਲ ਤਖਤ ਤੋਂ ਸੱਤ ਮੈਂਬਰੀ ਕਮੇਟੀ ਜਿਹੜੀ ਅਕਾਲੀ ਦਲ ਦੀ ਭਰਤੀ ਲਈ ਬਣਾਈ ਗਈ ਸੀ, ਜਿਨ੍ਹਾਂ ਨੇ ਚੱਲਣ ਨਹੀਂ ਸੀ ਦਿੱਤਾ, ਉਹਨਾਂ ਵੱਲੋਂ ਇਹ ਉਦਮ ਕੀਤਾ ਜਾ ਰਿਹਾ। ਮੈਨੂੰ ਮਹਿਸੂਸ ਹੁੰਦਾ ਹੈ ਕਿ ਲੋਕੀ ਉਸ ਭਰਤੀ ਨੂੰ ਵਾਜਬ ਭਰਤੀ ਮੰਨਣਗੇ। ਜੇ ਉਹ ਬੰਦੇ ਸਿਰ ਧੋ ਕੇ ਪੰਥ ਦੀਆਂ ਭਾਵਨਾ ਮੁਤਾਬਕ ਧੜਿਆਂ ਨੂੰ ਪਾਸੇ ਰੱਖ ਕੇ ਭਰਤੀ ਕਰ ਜਾਂਦੇ ਨੇ, ਤਾਂ ਆਉਣ ਵਾਲਾ ਕੱਲ੍ਹ ਉਸ ਭਰਤੀ ਦੇ ਵਿੱਚੋਂ ਨਵੀਂ ਆਗੂਆਂ ਦੀ ਜਮਾਤ ਖੜ੍ਹੀ ਹੋਏਗੀ ਤੇ ਜਿਹੜੇ ਪੰਜਾਬ ਔਰ ਪੰਥ ਦੀ ਅਗਵਾਈ ਲਈ ਸੇਵਾ ਕਰੇ।
ਸੋ ਗਿਆਨੀ ਜੀ ਨਾਲ, ਬਾਬਾ ਜੀ ਨਾਲ ਅੱਜ ਬਹੁਤ ਪੰਜਾਬ ਦੇ ਵੱਖ-ਵੱਖ ਮਸਲੇ ਤੇ ਗੱਲਬਾਤ ਕੀਤੀ ਗਈ ਹੈ, ਚਾਹੇ ਕਿਸਾਨੀ ਅੰਦੋਲਨ ਨੂੰ, ਪੰਜਾਬ ਪੁਲਿਸ ਦੀ ਧੱਕਾਸ਼ਾਹੀ, ਪੰਜਾਬ ਸਰਕਾਰ ਦੀ ਧੱਕਾਸ਼ਾਹੀ ਤੇ ਸਿੱਖ ਸਿਆਸਤ ਬਾਰੇ ਵੀ ਗੱਲਾਂ ਕੀਤੀਆਂ। ਸੋ ਉਮੀਦ ਕਰਦੇ ਹਾਂ ਜਿਹੜੇ ਪੰਜਾਬ ਦੇ ਮੌਜੂਦਾ ਸਮੇਂ ਦੇ ਵਿੱਚ ਹਾਲਾਤ ਬਣੇ ਹੋਣਗੇ, ਉਹ ਭਵਿੱਖ ਦੇ ਵਿੱਚ ਚੰਗੇ ਹੋਣਗੇ। ਸੋ thank you ਸਾਰਿਆਂ ਦਾ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।